ਕਿਸਾਨ ਨੇਤਾ ਸਰਵਨ ਸਿੰਘ ਪੰਧੇਰ ਨੇ ਕਿਸਾਨੀ ਅੰਦੋਲਨ ਨੂੰ ਲੈ ਕੇ ਵੱਡਾ ਬਿਆਨ ਦਿੱਤਾ ਹੈ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਨੇਤਾ ਸਰਵਨ ਸਿੰਘ ਪੰਧੇਰ ਨੇ ਕਿਹਾ ਹੈ ਕਿ ਦੋਵਾਂ ਫੋਰਮਾਂ ਦੇ ਵੱਲੋਂ ਚੱਲ ਰਿਹਾ ਰੇਲ ਰੋਕੋ ਅੰਦੋਲਨ ਚੌਥੇ ਦਿਨ ਦੇ ਵਿੱਚ ਦਾਖਲ ਹੋ ਗਿਆ ਹੈ, ਪਰ ਹਰਿਆਣਾ ਪੁਲਿਸ ਦੇ ਵੱਲੋਂ ਗ੍ਰਿਫਤਾਰ ਕੀਤੇ ਗਏ ਕਿਸਾਨਾਂ ਦੀ ਰਿਹਾਈ ਦੇ ਲਈ ਕੋਈ ਵੀ ਯਤਨ ਨਹੀਂ ਕੀਤੇ ਜਾ ਰਹੇ। ਤਾਂ ਉੱਥੇ ਸਰਵਨ ਸਿੰਘ ਪੰਧੇਰ ਨੇ ਕਿਹਾ ਹੈ ਕਿ ਦੇਸ਼ ਦੇ ਪ੍ਰਧਾਨ ਮੰਤਰੀ ਦਾ ਇੱਕ ਬਿਆਨ ਆਇਆ ਹੈ ਕਿ ਐਨਡੀਏ ਦੇ ਲਈ ਸਭ ਤੋਂ ਵੱਧ ਵੋਟਾਂ ਦੇਸ਼ ਦੇ ਨਾਗਰਿਕ ਪਾਉਣਗੇ। ਇਸ ਬਿਆਨ ਦੇ ਸੰਬੰਧ ਵਿੱਚ ਉਹਨਾਂ ਕਿਹਾ ਕਿ ਦੇਸ਼ ਦੇ ਨਾਗਰਿਕ ਖਨੌਰੀ ਬਾਰਡਰ ਤੇ ਸ਼ਹੀਦ ਹੋਏ ਕਿਸਾਨ ਸ਼ੁਭਕਰਨ ਸਿੰਘ, ਲਖੀਮਪੁਰ ਖੀਰੀ ਦੇ ਵਿੱਚ ਸ਼ਹੀਦ ਹੋਏ ਕਿਸਾਨਾਂ ਨੂੰ ਯਾਦ ਰੱਖਦੇ ਹੋਏ ਵੋਟ ਪਾਉਣ। ਉਹਨਾਂ ਕਿਹਾ ਕਿ ਅੱਜ ਦੇਸ਼ ਦੇ ਵਿੱਚ ਕਾਰਪੋਰੇਟ ਘਰਾਣੇ ਖੇਤੀ ਸੈਕਟਰ ਦੇ ਉੱਤੇ ਕਬਜ਼ਾ ਕਰ ਰਹੇ ਨੇ ਤੇ ਕਾਰਪੋਰੇਟ ਘਰਾਣਿਆਂ ਨੂੰ ਫਾਇਦਾ ਪਹੁੰਚਾਉਣ ਦੇ ਲਈ ਦੇਸ਼ ਦੀ ਕਿਸਾਨੀ ਤਬਾਹ ਕੀਤੀ ਜਾ ਰਹੀ ਹੈ ਅਤੇ ਨਾਲ ਹੀ ਕਿਸਾਨਾਂ ਨੂੰ ਕੁਚਲਿਆ ਜਾ ਰਿਹਾ ਹੈ। ਹੋਰ ਉਹਨਾਂ ਕੀ ਕੁਝ ਕਿਹਾ, ਆਓ ਜਾਣਦੇ ਹਾਂ।
ਮੈਂ ਸਰਵਣ ਸਿੰਘ ਪੰਧੇਰ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤੋਂ। ਦੋਵਾਂ ਫੋਰਮਾਂ ਵੱਲੋਂ ਚੱਲ ਰਿਹਾ ਰੇਲ ਰੋਕੋ ਅੰਦੋਲਨ ਚੌਥੇ ਦਿਨ ਵਿੱਚ ਦਾਖਲ ਹੋ ਗਿਆ ਕਿਸਾਨਾਂ ਦੀ ਰਿਹਾਈ ਵਾਸਤੇ। ਕੱਲ ਦੇਸ਼ ਦੇ ਪ੍ਰਧਾਨ ਮੰਤਰੀ ਜੀ ਦਾ ਇੱਕ ਬਿਆਨ ਆਇਆ ਵੀ ਐਨਡੀਏ ਲਈ ਸਭ ਤੋਂ ਵੱਧ ਵੋਟਾਂ ਦੇਸ਼ ਦੇ ਨਾਗਰਿਕ ਪਾਉਣਗੇ। ਉਹਦਾ ਆਧਾਰ ਕੀ ਸੀਗਾ, ਮੈਨੂੰ ਸਮਝ ਨਹੀਂ ਆਈ। IT ਖੇਤਰ ਦੇ ਵਿੱਚ ਜਿਹੜਾ ਦੋ ਹਜ਼ਾਰ ਤੇਈ ਚੌਵੀ ਦੇ ਵਿੱਚ ਹੁਣ ਖਬਰਾਂ ਨਿਕਲ ਕੇ ਆਈਆਂ ਨੇ, ਜਿਵੇਂ ਵਿਪਰੋ ਵਾ, ਇਨਫੋਸਿਸ ਆ ਔਰ ਟਾਟਾ ਦੇ ਖੇਤਰ ਦੀ ਕੰਪਨੀ ਆ, ਚੌਂਹਠ ਹਜ਼ਾਰ ਤੋਂ ਉੱਪਰ ਦੀ ਛਾਂਟੀ ਹੋ ਗਈ ਪਿਛਲੇ ਮਹੀਨੇ 'ਚ ਹੀ। ਸਭ ਤੋਂ ਵੱਧ ਬੇਰੁਜ਼ਗਾਰੀ ਆ, ਜਿਹੜੇ ਕਹਿੰਦੇ ਸੀ ਦੋ ਕਰੋੜ ਰੁਜ਼ਗਾਰ ਦੇਵਾਂਗੇ ਇੱਕ ਸਾਲ 'ਚ। ਇਹ ਤੋਂ ਕਹਾ ਖੇਤੀ ਸੈਕਟਰ ਤੇ ਕਾਰਪੋਰੇਟ ਦਾ ਕਬਜ਼ਾ ਪੂਰੀ ਜ਼ੋਰ ਨਾਲ ਕਰਵਾਇਆ ਜਾ ਰਿਹਾ। ਇਹ ਤੋਂ ਕਹਾ ਮਜ਼ਦੂਰਾਂ ਵਾਸਤੇ ਕਿਹਾ ਸੀ ਨਰੇਗਾ ਦੇ ਦਿਓ ਦੋ ਸੌ ਦਿਨ, ਸੱਤ ਸੌ ਦਿਹਾੜੀ, ਉਹਦੇ ਤੇ ਕੋਈ ਬੋਲਿਆ ਹੀ ਨਹੀਂ ਹੈਗਾ। ਭਾਈ ਫਿਰ ਜਿਹੜੇ ਦੇਸ਼ ਦੇ ਸਭ ਤੋਂ ਵੱਡੇ ਲੋਕਤੰਤਰ ਦਾ ਘਾਣ ਕਰ ਰਹੇ ਆ, ਜਿਹੜੇ ਕਿਸਾਨਾਂ ਨੂੰ ਦੇਸ਼ ਦੀ ਰਾਜਧਾਨੀ ਵਿੱਚ ਜਾਣ ਨਹੀਂ ਦਿੰਦੇ ਹੈਗੇ, ਉਹ ਕਿਸ ਆਧਾਰ ਤੇ ਇਹ ਗੱਲਾਂ ਕਰਦੇ ਆ ਵੀ ਸਭ ਤੋਂ ਵੱਧ ਵੋਟ ਉਹਨਾਂ ਵਾਸਤੇ ਹੋਊ? ਠੀਕ ਹੈ, ਦੇਸ਼ ਦੇ ਲੋਕਾਂ ਨੇ ਫੈਸਲਾ ਕਰਨਾ, ਸਾਡਾ ਫੈਸਲਾ ਨਹੀਂ ਹੈਗਾ। ਪਰ ਅਸੀਂ ਦੇਸ਼ ਦੇ ਲੋਕਾਂ ਨੂੰ ਕਹਿਣਾ ਚਾਹੁੰਦੇ ਆ, ਜਦੋਂ ਵੋਟ ਪਾਇਓ ਉਦੋਂ ਸ਼ਹੀਦ ਸ਼ੁਭਕਰਨ ਸਿੰਘ ਜੀ ਨੂੰ ਯਾਦ ਕਰ ਲਿਓ, ਗੋਲੀ ਕਿਹਨਾਂ ਨੇ ਮਾਰੀ ਆ। ਉਦੋਂ ਲਖੀਮਪੁਰ ਖੀਰੀ ਦੇ ਕਾਤਲਾਂ ਦਾ ਧਿਆਨ ਰੱਖਿਓ, ਕਾਤਲਾਂ ਨੂੰ ਟਿਕਟ ਕਿਹਨੇ ਦਿੱਤੀ ਆ। ਫਿਰ ਭਾਈ ਆਪਦੇ ਹਿਸਾਬ ਨਾਲ ਵੋਟ ਪਾਇਓ। ਉੱਤਰ ਭਾਰਤ 'ਚ, ਪੰਜਾਬ ਦੇ ਵਿੱਚ ਵੱਡੇ ਪੱਧਰ ਤੇ ਗੜੇਮਾਰੀ ਹੋਈ ਆ, ਖੜੀਆਂ ਫਸਲਾਂ ਦਾ ਮੰਡੀਆਂ 'ਚ ਖੇਤਾਂ 'ਚ ਨੁਕਸਾਨ ਹੋ ਗਿਆ। ਮੁੱਖ ਮੰਤਰੀ ਸਾਹਿਬ ਦਾ ਬਿਆਨ ਆਇਆ, ਕਹਿੰਦੇ ਵੀ ਇਹ ਨੁਕਸਾਨ ਦੀ ਭਰਪਾਈ ਕਰਾਂਗੇ। ਬਿਆਨ ਪਹਿਲੋਂ ਹੜ੍ਹਾਂ 'ਚ ਵੀ ਆਇਆ ਸੀ ਵੀ ਕੁਕੜੀ ਦਾ, ਬੱਕਰੀ ਦਾ, ਮੱਝਾਂ ਗਾਵਾਂ ਦਾ ਜਿੰਨਾ ਵੀ ਨੁਕਸਾਨ ਹੋਇਆ ਉਹਦੀ ਭਰਪਾਈ ਕਰਾਂਗੇ, ਪਰ ਦਸ ਦਿਨ ਕੋਈ ਹੋਈ ਵੀ ਹੈ, ਕੁਛ ਨਹੀਂ ਮਿਲਿਆ। ਤੁਸੀਂ ਕਹਿੰਦੇ ਹੋ ਗਿਰਦਾਵਰੀ ਵੀ ਬਾਅਦ ਚ ਕਰ ਲਿਆ ਕਰਾਂਗੇ, ਠੀਕ ਆ, ਦੇ ਦਿਓ ਫਿਰ ਦਸਾਂ ਪੰਦਰਾਂ ਦਿਨਾਂ ਦੇ ਵਿੱਚ ਬਈ ਸਾਰਾ ਮੁਆਵਜ਼ਾ ਪਤਾ ਲੱਗ ਜੇ। ਕੋਈ ਤੁਹਾਡੇ ਮੰਡੀਆਂ 'ਚ ਪ੍ਰਬੰਧ ਵੀ ਨਹੀਂ ਹੈਗੇ, ਨਾ ਤੁਹਾਡੀ ਅਫਸਰਸ਼ਾਹੀ ਨੂੰ ਕੋਈ ਫਿਕਰ ਆ, ਪੱਕੀ ਜਿਹੀ ਗੱਲ ਆ। ਤਾਂ ਇਸ ਕਰਕੇ ਕਿਸਾਨਾਂ ਦਾ ਨੁਕਸਾਨ ਦੀ ਤੁਰੰਤ ਗਿਰਦਾਵਰੀ ਕਰਕੇ ਉਹਨਾਂ ਦੀ ਭਰਪਾਈ ਕੀਤੀ ਜਾਵੇ। ਅੱਜ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦਾ ਬਿਆਸ ਦੇ ਉੱਤੋਂ ਬਹੁਤ ਵੱਡਾ ਜਥਾ ਮਾਤਾਵਾਂ ਭੈਣਾਂ ਦਾ ਸ਼ੰਭੂ ਨੂੰ ਰਵਾਨਾ ਹੋਊਗਾ, ਮੈਂ ਵੀ ਬਈ ਉਹਨਾਂ ਦੇ ਨਾਲ ਜਾਊਂਗਾ। ਸੋ ਪ੍ਰੈਸ ਵਾਲੇ ਵੀਰਾਂ ਨੂੰ ਬੇਨਤੀ ਆ, ਉਹ ਬਾਰਾਂ ਵਜੇ ਬਿਆਸ ਪੁਲ ਤੇ ਜ਼ਰੂਰ ਪਹੁੰਚਣ। ਸਾਡਾ ਦਿੱਲੀ ਅੰਦੋਲਨ ਦੋ ਉਦੋਂ ਤੱਕ ਜਾਰੀ ਰਹੂਗਾ ਜਦੋਂ ਦੇਸ਼ ਦੀ ਸੱਤਾ ਤੇ ਕਾਬਜ਼ ਸਰਕਾਰਾਂ ਕਿਸਾਨ ਤੇ ਮਜ਼ਦੂਰ ਦੀ ਆਵਾਜ਼ ਦਾ ਸਨਮਾਨ ਨਹੀਂ ਕਰਦੀਆਂ, ਮਸਲੇ ਨਹੀਂ ਹੱਲ ਕਰਦੀਆਂ, ਉਦੋਂ ਤੱਕ ਸੰਘਰਸ਼ ਜਾਰੀ ਰੱਖਾਂਗੇ। ਧੰਨਵਾਦ।
ਤਾਂ ਇਸ ਖਬਰ ਬਾਬਤ ਮੇਰੇ ਨਾਲ ਮੇਰੇ ਸਹਿਯੋਗੀ ਸ਼ੰਭੂ ਤੋਂ ਤਜਿੰਦਰ ਜੁੜ ਗਏ ਨੇ। ਤਜਿੰਦਰ, ਸ਼ੰਭੂ ਰੇਲਵੇ ਸਟੇਸ਼ਨ ਤੇ ਕਿਸਾਨਾਂ ਦਾ ਧਰਨਾ ਚੌਥੇ ਦਿਨ ਦੇ ਵਿੱਚ ਸ਼ਾਮਲ ਹੋ ਗਿਆ, ਤਾਂ ਤੁਸੀਂ ਗਰਾਊਂਡ ਜ਼ੀਰੋ ਤੇ ਮੌਜੂਦ ਹੋ ਤੇ ਕੀ ਕੁਝ ਜਾਣਕਾਰੀ ਹੈ?
ਕਰਨ ਤੁਹਾਨੂੰ ਦੱਸ ਦਈਏ ਕਿ ਕਿਸਾਨਾਂ ਦਾ ਜਿਹੜਾ ਰੇਲਵੇ ਟਰੈਕ ਤੇ ਧਰਨਾ ਸੀ ਅੱਜ ਚੌਥੇ ਦਿਨ 'ਚ ਸ਼ਾਮਲ ਹੋ ਗਿਆ ਤੇ ਕਿਸਾਨ ਲਗਾਤਾਰ ਹਜੇ ਵੀ ਮੰਗ ਕਰ ਰਹੇ ਨੇ ਕਿ ਜਿਹੜੇ ਗ੍ਰਿਫਤਾਰ ਕੀਤੇ ਗਏ ਕਿਸਾਨ ਨੇ ਉਹਨਾਂ ਨੂੰ ਰਿਹਾ ਕੀਤਾ ਜਾਵੇ। ਨਾਲ ਹੀ ਕਰਨ ਇੱਕ ਹੋਰ ਬਹੁਤ ਵੱਡੀ ਕਿਸਾਨਾਂ ਦੀ ਮੰਗ ਹੈਗੀ ਹੈ ਕਿ ਜਿਹੜੀਆਂ ਮੰਗਾਂ ਪਿਛਲੇ ਅੰਦੋਲਨ 'ਚ ਮੰਨੀਆਂ ਗਈਆਂ ਸੀ, ਐਮਐਸਪੀ ਦੀ ਮੰਗ ਸੀ ਜਾਂ ਕਈ ਹੋਰ ਮੰਗਾਂ ਸੀ, ਲਖੀਮਪੁਰ ਖੀਰੀ ਦਾ ਕੇਸ ਵਿੱਚ ਸੀ, ਉਹ ਹੱਲ ਨਹੀਂ ਕੀਤਾ ਗਿਆ।
ਹੂੰ
ਤੇ ਦੂਜੇ ਪਾਸੇ ਹੁਣ ਜਿਹੜਾ ਕਿਸਾਨੀ ਮੋਰਚਾ ਚੱਲ ਰਿਹਾ ਸੀ, ਇਹਦੇ ਵਿੱਚ ਤਿੰਨ ਕਿਸਾਨਾਂ ਨੂੰ ਗ੍ਰਿਫਤਾਰ ਕੀਤਾ ਗਿਆ।
ਹੂੰ
ਨਵਦੀਪ ਜਲਵੇੜਾ ਇੱਕ ਵੱਡਾ ਕਿਸਾਨੀ ਚਿਹਰਾ, ਨੌਜਵਾਨ ਕਿਸਾਨ ਆ, ਉਸ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਉਸ ਨੂੰ ਰਿਹਾ ਕਰਾਉਣ ਦੀ ਮੰਗ ਨੂੰ ਲੈ ਕੇ ਰੇਲਵੇ ਟਰੈਕ ਹੈ ਜਿਹੜਾ ਪਿਛਲੇ ਚਾਰ ਦਿਨਾਂ ਤੋਂ ਕਰਨ ਬੰਦ ਆ, ਜੋ ਕਿ ਹਜੇ ਵੀ ਬੰਦ ਰਹਿਣ ਦੀ ਸੰਭਾਵਨਾ ਹੈ, ਕਿਉਂਕਿ ਕਿਸਾਨਾਂ ਨੇ ਪੱਕੇ ਡੇਰੇ ਹੁਣ ਰੇਲਵੇ ਸਟੇਸ਼ਨ ਹੈ ਜਿਹੜਾ ਸ਼ੰਭੂ ਦਾ ਉਹਦੇ ਉੱਤੇ ਲਾ ਲਏ ਨੇ।
ਹੂੰ
ਤੇ ਇੱਕ ਕਰਨ ਬਾਈ ਤਰੀਕ ਨੂੰ ਮਹਾ ਪੰਚਾਇਤ ਹੋਣ ਜਾ ਰਹੀ ਆ, ਜਿਸ ਦੇ ਵਿੱਚ ਕਿਸਾਨ ਵੱਡੇ ਫੈਸਲੇ ਲੈ ਕੇ ਦੇਸ਼ ਦੇ ਜਿਹੜੇ ਬਾਕੀ ਰੇਲਵੇ ਸਟੇਸ਼ਨ ਨੇ ਉਹਨਾਂ ਨੂੰ ਵੀ ਰੋਕ ਸਕਦੇ ਨੇ।
ਹੂੰ
ਤੇ ਇਹ ਹੁਣ ਆਪਾਂ ਕਰਨ ਕਹਿ ਸਕਦੇ ਹਾਂ ਕਿ ਰੇਲ ਰੋਕੋ ਅੰਦੋਲਨ ਹੈ ਜਿਹੜਾ ਇਹ ਵੀ ਲੰਬਾ ਜਾ ਸਕਦਾ। ਜਿਵੇਂ ਕਿਸਾਨਾਂ ਦਾ ਦਿੱਲੀ ਤੇਰਾਂ ਮਹੀਨੇ ਅੰਦੋਲਨ ਚੱਲਿਆ ਸੀ, ਲੱਗਦਾ ਤਾਂ ਐਵੇਂ ਆ ਵੀ ਹੁਣ ਰੇਲ ਰੋਕੋ ਅੰਦੋਲਨ ਵੀ ਇਹ ਲੰਬਾ ਜਾਊਗਾ, ਕਿਉਂਕਿ ਲੋਕ ਸਭਾ ਚੋਣਾਂ ਚੱਲ ਰਹੀਆਂ ਨੇ ਤੇ ਸਰਕਾਰ ਦਾ ਕਹਿਣਾ ਕਿ ਲੋਕ ਸਭਾ ਚੋਣਾਂ ਦਾ ਕਰਕੇ ਚੋਣ ਜਾਬਤਾ ਲੱਗੇ ਹੋਣ ਕਰਕੇ ਉਹ ਕਿਸਾਨਾਂ ਨੂੰ ਜਿਹੜੇ ਗ੍ਰਿਫਤਾਰ ਨੇ ਉਹਨਾਂ ਨੂੰ ਰਿਹਾ ਕਰਨ ਦੇ ਵਿੱਚ ਉਹਨਾਂ ਨੂੰ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ।
ਹੂੰ
ਇਸੇ ਕਰਕੇ ਹੁਣ ਕਿਸਾਨ ਆ ਰੇਲਵੇ ਟਰੈਕ ਦੇ ਉੱਤੇ ਬੈਠ ਗਏ ਨੇ ਤੇ ਇੱਕ ਮੀਟਿੰਗ ਹੁਣ ਬਾਈ ਤਰੀਕ ਨੂੰ ਹੋਣ ਜਾ ਰਹੀ ਹੈ, ਜਿਹਦੇ ਵਿੱਚ ਕੀ ਕੁਝ ਫੈਸਲੇ ਲਏ ਜਾਂਦੇ ਨੇ ਇਹ ਬਾਈ ਤਰੀਕ ਨੂੰ ਕਲੀਅਰ ਹੋ ਜਾਊਗਾ। ਜੀ ਕਰਨ
ਜੀ ਤਜਿੰਦਰ, ਕੀ ਲੱਗਦਾ ਚਾਰ ਦਿਨ ਹੋ ਗਏ ਕਿਸਾਨਾਂ ਨੂੰ ਜਿਹੜਾ ਕਿ ਉੱਥੇ ਰੇਲਵੇ ਟਰੈਕ ਜਾਮ ਕੀਤੇ ਨੂੰ, ਤਾਂ ਹਾਲੇ ਵੀ ਕਿਸਾਨਾਂ ਨੂੰ ਰਿਹਾ ਜਿਹੜਾ ਕਿ ਗ੍ਰਿਫਤਾਰ ਜਿਹੜੇ ਕੀਤੇ ਸੀ ਉਹਨਾਂ ਨੂੰ ਨਹੀਂ ਛੱਡਿਆ ਗਿਆ, ਤਾਂ ਕੀ ਕਹਿਣਾ ਚਾਹੋਗੇ ਇਸ ਬਾਬਤ?
ਜੀ ਕਰਨ, ਬਿਲਕੁਲ ਤੁਹਾਡਾ ਸਵਾਲ ਵਾਜਿਬ ਹੈ, ਕਿਉਂਕਿ ਚਾਰ ਦਿਨ ਹੋ ਗਏ ਕਿਸਾਨਾਂ ਨੂੰ ਰੇਲਵੇ ਟਰੈਕ ਤੇ ਬੈਠਿਆਂ ਨੂੰ। ਕਿਸਾਨਾਂ ਦਾ ਕਹਿਣਾ ਕਿ ਸਾਡੀ ਮਜਬੂਰੀ ਆ, ਅਸੀਂ ਨਹੀਂ ਚਾਹੁੰਦੇ ਵੀ ਰੇਲਵੇ ਟਰੈਕ ਜਾਮ ਰਹਿਣ, ਯਾਤਰੀ ਪਰੇਸ਼ਾਨ ਹੋਣ, ਪਰ ਮਜਬੂਰ ਕੌਣ ਕਰ ਰਿਹਾ? ਕਿਸਾਨਾਂ ਦਾ ਕਹਿਣਾ ਹੈ ਮਜਬੂਰ ਸਰਕਾਰਾਂ ਕਰ ਰਹੀਆਂ ਨੇ। ਕੋਈ ਵੱਡੀ ਗੱਲ ਨਹੀਂ, ਨੌਜਵਾਨ ਜਿਹੜੇ ਕਿਸਾਨ ਗ੍ਰਿਫਤਾਰ ਕੀਤੇ ਉਹਨਾਂ ਨੇ ਕੋਈ ਕਤਲ ਨਹੀਂ ਕੀਤਾ, ਕੋਈ ਐਨਡੀਪੀਐਸ ਦਾ ਪਰਚਾ ਨਹੀਂ ਉਹਨਾਂ ਦੇ ਉੱਤੇ ਦਰਜ।
ਹੂੰ
ਸਿਰਫ ਕਿਸਾਨੀ ਅੰਦੋਲਨ ਦੇ ਵਿੱਚ ਨੌਜਵਾਨ ਦੀ ਆਵਾਜ਼ ਨੂੰ ਘਟਾਉਣ ਦੀ ਕੋਸ਼ਿਸ਼ ਦੇ ਤਹਿਤ ਇਹ ਗ੍ਰਿਫਤਾਰੀਆਂ ਹੋਈਆਂ ਨੇ, ਇਹ ਕਿਸਾਨਾਂ ਦਾ ਕਹਿਣਾ ਕਰਨ। ਪਰ ਦੂਜੇ ਪਾਸੇ ਹਰਿਆਣਾ ਪੁਲਿਸ ਵੱਲੋਂ ਇੱਕ ਵਾਅਦਾ ਕੀਤਾ ਗਿਆ ਸੀ ਕਿਸਾਨਾਂ ਦੇ ਨਾਲ ਵੀ ਨੌਜਵਾਨ ਕਿਸਾਨਾਂ ਨੂੰ ਰਿਹਾ ਕਰ ਦਿੱਤਾ ਜਾਊਗਾ।
ਹੂੰ
ਉਹ ਸੋਲਾਂ ਤਰੀਕ ਤੱਕ ਦਾ ਸਮਾਂ ਸੀਗਾ ਜਿਹੜਾ ਦਿੱਤਾ ਗਿਆ ਸੀ, ਤੇ ਸੋਲਾਂ ਤਰੀਕ ਤੱਕ ਜਦੋਂ ਕਿਸਾਨਾਂ ਨੂੰ ਰਿਹਾ ਨਹੀਂ ਕੀਤਾ ਗਿਆ ਤਾਂ ਮਜਬੂਰਨ ਕਿਸਾਨਾਂ ਨੇ ਸ਼ੰਭੂ ਬਾਰਡਰ ਤੋਂ ਉੱਠ ਕੇ ਹੁਣ ਰੇਲਵੇ ਟਰੈਕ ਦੇ ਉੱਤੇ ਡੇਰੇ ਲਾਉਣ ਦਾ ਫੈਸਲਾ ਕਰ ਲਿਆ, ਜੋ ਕਿ ਹਜੇ ਤੱਕ ਵੀ ਜਾਰੀ ਆ। ਤੇ ਕਿਸਾਨਾਂ ਦੀ ਸਿਰਫ ਪੰਜਾਬ ਪੁਲਿਸ ਨਾਲ ਮੀਟਿੰਗ ਹੋਈ ਹੈ, ਡੀਜੀਪੀ ਸੋਰੀ ਮਾਫ ਕਰਨਾ ਡੀਆਈਜੀ ਆਪਣੇ ਗਿੱਲ ਸਾਹਿਬ ਨਾਲ ਹੋਣ ਜਾਂ ਹੋਰ ਅਧਿਕਾਰੀ ਹੋਣ, ਹਰਚਰਨ ਸਿੰਘ ਭੁੱਲਰ ਹੋਰਾਂ ਦੇ ਨਾਲ ਮੀਟਿੰਗ ਹੁੰਦੀ ਹੈ ਤੇ ਮੀਟਿੰਗ ਦੇ ਵਿੱਚ ਕੋਈ ਸਹਿਮਤੀ ਨਹੀਂ ਬਣਦੀ, ਕਿਉਂਕਿ ਮਸਲਾ ਹਰਿਆਣਾ ਦੇ ਨਾਲ ਜੁੜਿਆ ਹੋਇਆ।
ਹੂੰ
ਗ੍ਰਿਫਤਾਰੀ ਹਰਿਆਣਾ ਪੁਲਿਸ ਵੱਲੋਂ ਕੀਤੀ ਗਈ ਹੈ। ਜਦੋਂ ਤੱਕ ਨੌਜਵਾਨਾਂ ਨੂੰ ਰਿਹਾ ਨਹੀਂ ਕੀਤਾ ਜਾਊਗਾ ਉਦੋਂ ਤੱਕ ਕਿਸਾਨ ਕਹਿੰਦੇ ਨੇ ਵੀ ਅਸੀਂ ਰੇਲਵੇ ਟਰੈਕ ਖਾਲੀ ਨਹੀਂ ਕਰਾਂਗੇ।
ਹੂੰ
ਜੀ ਕਰਨ।
ਜੀ ਤਜਿੰਦਰ, ਜਿੱਦਾਂ ਤੁਸੀਂ ਦੱਸਿਆ ਕਿ ਮਹਾਪੰਚਾਇਤ ਹੋਵੇਗੀ ਤਾਂ ਹੋਰ ਵੀ ਟ੍ਰੇਨਾਂ ਜਿਹੜੀ ਕਿ ਰੋਕਿਆ ਜਾਣਗੀਆਂ, ਤਾਂ ਲੱਗਦਾ ਹੈ ਕਿ ਉਸ ਤੋਂ ਬਾਅਦ ਜਿਹੜਾ ਕਿ ਗ੍ਰਿਫਤਾਰ ਕੀਤੇ ਗਏ ਕਿਸਾਨਾਂ ਨੂੰ ਛੱਡ ਦਿੱਤਾ ਜਾਵੇਗਾ?
ਜੀ ਕਰਨ, ਬਿਲਕੁਲ ਤੁਹਾਨੂੰ ਦੱਸ ਦਈਏ ਕਿ ਬਾਈ ਤਰੀਕ ਨੂੰ ਕਿਸਾਨਾਂ ਦੀ ਮਹਾਪੰਚਾਇਤ ਜੀਂਦ ਦੇ ਵਿੱਚ ਹੋਣ ਜਾ ਰਹੀ ਆ। ਸੋ ਇੱਕ ਵੱਡਾ ਇਕੱਠ ਜੀਂਦ ਦੇ ਵਿੱਚ ਹੋਊਗਾ ਤੇ ਕਿਸਾਨਾਂ ਨੇ ਸੰਕੇਤ ਦੇ ਦਿੱਤੇ ਨੇ ਕਰਨ, ਜਿਵੇਂ ਦਾ ਸ਼ੰਭੂ ਰੇਲਵੇ ਸਟੇਸ਼ਨ ਹੈ, ਇਹ ਇਹੋ ਜਿਹਾ ਹੀ ਇੱਕ ਰੇਲਵੇ ਟਰੈਕ ਹੈ ਜਿਹੜਾ ਅੰਬਾਲਾ ਦੇ ਵਿੱਚ ਮੌਜੂਦ ਆ, ਅੰਬਾਲਾ ਦੇ ਨਜ਼ਦੀਕ ਪੈਂਦਾ।
ਹੂੰ
ਉਹ ਰੇਲਵੇ ਟਰੈਕ ਵੀ ਬਿਲਕੁਲ ਸੇਮ ਸ਼ੰਭੂ ਰੇਲਵੇ ਟਰੈਕ ਵਾਂਗ ਮਸ਼ਹੂਰ ਆ ਤੇ ਕਿਸਾਨਾਂ ਨੇ ਉੱਥੇ ਧਰਨਾ ਲਾਉਣ ਦੇ ਸੰਕੇਤ ਦੇ ਦਿੱਤੇ ਨੇ। ਬਾਈ ਤਰੀਕ ਨੂੰ ਉੱਥੇ ਧਰਨਾ ਲਾਉਣ ਦੀ ਵਿਉਂਤਬੰਦੀ ਬਣਾਈ ਜਾਊਗੀ। ਹਾਲਾਂਕਿ ਸੰਕੇਤ ਅੱਜ ਤੋਂ ਹੀ ਕਿਸਾਨਾਂ ਨੇ ਦੇ ਦਿੱਤੇ ਨੇ। ਆਪਣੇ ਮਨਜੀਤ ਸਿੰਘ ਘੁਮਾਣਾ ਸੀਨੀਅਰ ਕਿਸਾਨ ਨੇਤਾ ਨੇ ਜਾਂ ਫੂਲ ਸਾਹਿਬ ਸੀਨੀਅਰ ਕਿਸਾਨ ਨੇਤਾ ਨੇ, ਉਹਨਾਂ ਨੇ ਹੁਣੇ ਸਾਡੇ ਨਾਲ ਗੱਲਬਾਤ ਕਰਦੇ ਦੱਸਿਆ ਕਿ ਅਸੀਂ ਰੇਲਵੇ ਟਰੈਕ ਜਿਹੜਾ ਅੰਬਾਲੇ ਦੇ ਕੋਲ ਆ, ਬਿਲਕੁਲ ਸ਼ੰਭੂ ਦੇ ਨਾਲ ਮਿਲਦਾ ਜੁਲਦਾ ਹੈ, ਉੱਥੇ ਵੀ ਪੱਕਾ ਮੋਰਚਾ ਜਿਹੜੀ ਉਹ ਬਾਈ ਤਰੀਕ ਨੂੰ ਕਿਸਾਨ ਲਾ ਦੇਣਗੇ।
ਹੂੰ ਜੀ ਹੂੰ
ਪਰੰਤੂ ਇਹ ਹੁਣ ਦੋ ਰੇਲਵੇ ਟਰੈਕ ਹੋ ਜਾਣਗੇ। ਜੇਕਰ ਅੰਬਾਲੇ ਵਾਲਾ ਰੇਲਵੇ ਟਰੈਕ ਵੀ ਕਿਸਾਨ ਰੋਕਦੇ ਨੇ ਤਾਂ ਉਸਦੇ ਨਾਲ ਕਰਨ ਬਹੁਤ ਵੱਡਾ ਅਸਰ ਆ ਜਿਹੜਾ ਪਊਗਾ, ਅਰਥ ਵਿਵਸਥਾ ਡਾਊਨ ਹੋ ਸਕਦੀ ਆ।
ਹੂੰ ਹੂੰ ਹੂੰ
ਦੂਜੇ ਪਾਸੇ ਲੋਕ ਸਭਾ ਚੋਣਾਂ ਚੱਲ ਰਹੀਆਂ ਨੇ, ਯਾਤਰੀ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਤੇ ਜਾਂਦੇ ਨੇ, ਆਉਣ ਜਾਣ ਵੀ ਲੱਗਿਆ ਹੋਇਆ। ਤਾਂ ਦੂਜੇ ਪਾਸੇ ਮਾਲ ਗੱਡੀਆਂ ਨੇ ਜਿਹੜੀਆਂ, ਜਿਸ ਦੇ ਨਾਲ ਆਪਾਂ ਕਹਿ ਸਕਦੇ ਇਕੋਨਮੀ ਚੱਲਦੀ ਆ, ਖਾਣ ਪੀਣ ਦੀਆਂ ਵਸਤੂਆਂ ਤੋਂ ਇਲਾਵਾ ਕਾਫੀ ਮਸ਼ੀਨਰੀ ਦੀ ਢੋਆ ਢੁਆਈ ਰੇਲ ਗੱਡੀਆਂ ਰਾਹੀਂ ਹੁੰਦੀ ਆ, ਉਹ ਵੀ ਬੰਦ ਹੋ ਜਾਣਗੀਆਂ ਤਾਂ ਅਰਥ ਵਿਵਸਥਾ ਬਹੁਤ ਕਮਜ਼ੋਰ ਹੋਊਗੀ।
ਹੂੰ
ਪਰ ਇਸ ਦੇ ਜ਼ਿੰਮੇਵਾਰ ਹੈ ਜਿਹੜੀ ਕੇਂਦਰ ਸਰਕਾਰ ਹੈ, ਇਹ ਕਿਸਾਨਾਂ ਦਾ ਕਹਿਣਾ ਹੈ।
ਜੀ
ਤੋਂ ਆਉਣ ਵਾਲੇ ਸਮੇਂ 'ਚ ਕਰਨ ਅੰਬਾਲਾ ਦੇ ਵਿੱਚ ਵੀ ਕਾਫੀ ਰੇਲਵੇ ਟਰੈਕ ਨੇ ਜਿਹੜੇ ਆਪਾਂ ਨੂੰ ਜਾਮ ਦਿਖ ਸਕਦੇ ਆ, ਕਿਉਂਕਿ ਬਾਈ ਤਰੀਕ ਨੂੰ ਇੱਕ ਵੱਡਾ ਫੈਸਲਾ ਜਿਹੜਾ ਇਸ ਦੇ ਉੱਤੇ ਕਿਸਾਨ ਲੈਣ ਜਾ ਰਹੇ ਨੇ।
ਜੀ
ਜੀ।
ਜੀ ਜੀ ਤਜਿੰਦਰ, ਤਮਾਮ ਜਾਣਕਾਰੀ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।